ਫੁੱਟਬਾਲ ਦਾ ਟੂਰਨਾਮੈਂਟ ਹੈ, ਨਾਲ ਵਾਲੀਬਾਲ ਚੱਲ ਰਹੀ ਹੈ ਤੇ ਪਿੰਡ ਦਾ ਇੱਕ ਸਾਂਝੇ ਹੋਣ ਦਾ ਇਹੀ ਸੰਕੇਤ ਹੁੰਦਾ ਹੈ ਕਿ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਲੋਕ ਜਿਹੜੇ ਨੇ ਉਹ ਇੱਥੇ ਪਹੁੰਚੇ ਆ। ਬਹੁਤ ਬਹੁਤ ਤੁਹਾਨੂੰ ਵਧਾਈਆਂ। ਬਹੁਤ ਦੇਰ ਬਾਅਦ ਪੰਜਾਬ ਦੇ ਵਿੱਚ ਛੱਤਾਂ ਤੇ, ਕੋਠਿਆਂ ਤੇ ਮਾਵਾਂ, ਭੈਣਾਂ ਜਾਂ ਦਰਸ਼ਕਾਂ ਨੂੰ ਦੇਖਿਆ। ਸੋ ਇਹਦੇ ਲਈ ਮੈਂ ਘੁੰਗਰਾਲੀ ਰਾਜਪੂਤਾਂ ਪਿੰਡ ਦੇ ਲੋਕਾਂ ਦਾ, ਪੰਚਾਇਤ ਦਾ, ਪਤਵੰਤੇ ਸੱਜਣਾਂ ਦਾ, ਪ੍ਰਬੰਧਕਾਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਹੋ ਜਿਹਾ ਮਾਹੌਲ ਜਿਹੜਾ ਹੈ ਉਹ ਇਹਨਾਂ ਪਲੇਅਰਾਂ ਨੂੰ ਦੇਤਾ, ਕਿਉਂਕਿ ਆਪਣੇ ਜ਼ਿਆਦਾਤਰ ਕਬੱਡੀ ਟੂਰਨਾਮੈਂਟ ਹੀ ਹੁੰਦੇ ਆ, ਪਰ ਇਹ ਜਿਹੜਾ ਫੁੱਟਬਾਲ ਦਾ ਜਿਹੜਾ ਕਲਚਰ ਹੈ ਮਾਲਪੁਰ ਵਾਲੇ ਪਾਸੇ ਹੈ, ਉਧਰ ਦੁਆਬੇ 'ਚ। ਤੇ ਪਰ ਖੁਸ਼ੀ ਹੋਈ ਕਿ ਨਾਲ ਟਰੈਕ ਵੀ ਬਣਿਆ ਹੋਇਆ ਹੈ, ਐਥਲੈਟਿਕਸ ਵੀ ਚੱਲੀ ਹੋਣੀ ਤੇ ਨਾਲ ਗਰਾਊਂਡ ਬਹੁਤ ਸ਼ਾਨਦਾਰ ਹੈ। ਤੇ ਉਧਰ ਮੇਰੀ ਫੇਵਰੇਟ ਗੇਮ ਵਾਲੀਬਾਲ ਸ਼ੂਟਿੰਗ ਚੱਲੀ ਜਾਂਦੀ ਹੈ। ਤੇ ਅਗਲੇ ਬੱਚੇ, ਆਉਣ ਵਾਲੇ ਬੱਚਿਆਂ ਨੂੰ ਬੜਾ ਇਹਦੇ ਚੋਂ ਸਿੱਖਿਆ ਮਿਲਦੀ ਹੈ ਕਿ ਮੈਂ ਵੀ ਇਹਨਾਂ ਵਾਂਗੂ ਖੇਡਿਆ ਕਰੂੰਗਾ, ਗੋਲ ਕਰਿਆ ਕਰੂੰਗਾ, ਮੈਨੂੰ ਵੀ ਇਨਾਮ ਮਿਲਣਗੇ, ਮੈਨੂੰ ਵੀ ਲੋਕ ਆ ਕੇ ਆਟੋਗ੍ਰਾਫ ਮੇਰੇ ਤੋਂ ਲੈਣਗੇ। ਸੋ ਬੱਚਿਆਂ ਨੂੰ ਬਹੁਤ ਇੱਕ, ਜਿਵੇਂ ਆਪਾਂ ਕਹਿੰਦੇ ਹਾਂ ਕਿ ਜੋਤ ਤੋਂ ਜੋਤ ਜਗਦੀ ਹੈ, ਇੱਕ ਜਿਹੜੀ ਚਿਣਗ ਮਿਲਦੀ ਹੈ ਕਿ ਮੈਂ ਵੀ ਕੁਝ ਕਰਨਾ ਹੈ। ਸੋ ਬੜੀ ਵਧੀਆ ਕਮੈਂਟਰੀ ਨਾਲ ਨਾਲ ਕਰ ਰਹੇ ਸੀਗੇ ਕਿ ਖੇਡਾਂ ਜਿਹੜੀਆਂ ਨੇ ਉਹ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਹੋਈਆਂ 3 ਸਾਲ ਤੋਂ। ਉਹਦੇ ਵਿੱਚ ਬਹੁਤ ਸਾਰੇ ਹਰ ਇੱਕ ਉਮਰ ਦਾ, ਹਰ ਇੱਕ ਵਰਗ ਦਾ ਜਿਹੜਾ ਖਿਡਾਰੀ ਖੇਡ ਰਿਹਾ। ਕਈ ਵਾਰੀ ਇੱਕੋ ਪਰਿਵਾਰ ਦੀਆਂ ਤਿੰਨ ਤਿੰਨ ਪੀੜ੍ਹੀਆਂ, ਪੋਤਾ ਵੀ ਖੇਡਦਾ, ਦਾਦਾ ਵੀ ਤੇ ਬਾਪੂ ਵੀ, ਆਪਣੇ ਆਪਣੇ ਉਮਰ ਦੇ ਵਰਗ ਦੇ ਵਿੱਚ। ਸੋ ਇਹਦੇ ਨਾਲ ਖੇਡਾਂ ਨੂੰ ਉਤਸ਼ਾਹਤ ਜਿਹੜਾ ਮਿਲਦਾ। ਨਾਲ ਇਹ ਹੈ ਕਿ ਆਹ ਜਿਹੜਾ ਕਲੰਕ ਜਿਹੜਾ ਪੰਜਾਬ ਦੇ ਸਿਰ ਤੇ ਨਸ਼ਿਆਂ ਵਾਲਾ ਲੱਗਦਾ ਹੈ, ਉਹਦਾ ਸਭ ਤੋਂ ਵੱਡਾ ਬਦਲ ਕਹਿ ਲਓ ਜਾਂ ਉਹਦੀ ਕਾਟ ਕਹਿ ਲਓ, ਉਹ ਆਹ ਖੇਡਾਂ ਹੀ ਨੇ। ਇੱਥੇ ਜਦੋਂ ਗਰਾਊਂਡ 'ਚ ਆਉਂਦੇ ਆ ਪਲੇਅਰ, ਉਹ ਆਪਦੇ ਸਰੀਰ ਵੱਲ ਧਿਆਨ ਦਿੰਦੇ ਆ, ਆਪਦੀ ਫਿਟਨੈਸ ਵੱਲ ਧਿਆਨ ਦਿੰਦੇ ਆ, ਉਹਨਾਂ ਦਾ ਇੱਧਰ ਉੱਧਰੋਂ ਧਿਆਨ ਭਟਕਦਾ ਹੈ, ਜਿਹੜਾ ਉਹ ਸ਼ਾਂਤ ਹੁੰਦਾ ਹੈ, ਕੋਈ ਲੜਾਈਆਂ ਪੜਾਈਆਂ 'ਚ ਨਹੀਂ ਪੈਂਦੇ, ਗਰਾਊਂਡ 'ਚ ਆ ਕੇ ਪ੍ਰੈਕਟਿਸ ਕਰਦੇ ਆ। ਦੋਨੇ ਟੀਮਾਂ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਦਾ। ਜਿੱਤ ਹਾਰ ਚੱਲਦੀ ਰਹਿੰਦੀ ਹੈ ਵੀਰੇ। ਕੋਈ ਟੀਮ ਇਸ ਗਰਾਊਂਡ 'ਚ ਹਾਰ ਜਾਂਦੀ ਹੈ, ਅਗਲੇ 'ਚ ਜਿੱਤ ਜਾਂਦੀ ਹੈ। ਫਸਟ ਆਉਣ ਵਾਲਾ ਜਿਹੜਾ ਹੈ, ਬੜੀ ਜਲਦੀ ਆਪਾਂ ਨੂੰ ਪਤਾ ਲੱਗ ਜਾਊਗਾ। ਜਿਹੜਾ ਫਸਟ ਆਉਣਗੇ, ਪਹਿਲੇ ਨੰਬਰ ਤੇ ਆਉਣਗੇ, ਉਹਨਾਂ ਨੂੰ ਮੈਂ ਪਹਿਲਾਂ ਹੀ ਐਡਵਾਂਸ 'ਚ ਵਧਾਈ ਦੇ ਦਿੰਦਾ, ਪਰ ਨਾਲ ਨਾਲ ਇੱਕ ਸਲਾਹ ਵੀ ਦੇ ਦਿੰਦਾ ਕਿ ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਨਾ ਹੁੰਦੇ ਫਿਰ ਮੈਚ ਹੀ ਨਹੀਂ ਹੋਣਾ ਸੀ, ਫਿਰ ਮੁਕਾਬਲਾ ਹੀ ਨਹੀਂ ਹੋਣਾ ਸੀ। ਸੋ ਇਸ ਕਰਕੇ ਇਹ ਖੇਡਾਂ ਹੀ ਨੇ ਜਿਹਦੇ ਵਿੱਚ ਫਸਟ ਵਾਲਾ ਸੈਕੰਡ ਵਾਲੇ ਨਾਲ ਮੈਚ ਤੋਂ ਬਾਅਦ ਹੱਥ ਮਿਲਾਉਂਦਾ ਹੈ, ਹਾਰਨ ਵਾਲੇ ਨਾਲ ਹੱਥ ਮਿਲਾਇਆ ਜਾਂਦਾ ਹੈ। ਨਹੀਂ ਤਾਂ ਆਪਾਂ ਦੇਖਦੇ ਹਾਂ, ਜੇ ਦੇਸ਼ਾਂ ਦਾ ਜੰਗ ਲੱਗ ਜਾਂਦੀ ਹੈ, ਉਹ ਹਾਰਨ ਤੋਂ ਬਾਅਦ ਕੋਈ ਇੱਕ ਮੁਲਕ ਹਾਰ ਜਾਂਦਾ ਹੈ, ਉਹ ਹੱਥ ਨਹੀਂ ਮਿਲਾਉਂਦੇ, ਉਹ ਕਹਿੰਦੇ ਬਦਲਾ ਲਵਾਂਗੇ ਜਦੋਂ ਦੁਬਾਰਾ ਟਾਈਮ ਮਿਲ ਗਿਆ। ਸੋ ਇੱਕ ਖੇਡਾਂ ਹੀ ਨੇ ਜਿਹਦੇ ਵਿੱਚ ਹਾਰਨ ਤੋਂ ਬਾਅਦ ਜਿੱਤਣ ਵਾਲੇ ਹਾਰਨ ਵਾਲਿਆਂ ਨੂੰ ਵਧਾਈ ਦਿੰਦੇ ਆ ਵੀ ਬਹੁਤ ਵਧੀਆ ਖੇਡੇ ਤੁਸੀਂ, ਹਾਰਡ ਲੱਕ। ਹਾਰਨ ਵਾਲੇ ਜਿੱਤਣ ਵਾਲੇ ਨੂੰ ਵਧਾਈ ਦਿੰਦੇ ਆ ਵੀ ਤੁਸੀਂ ਬਾਈ ਅੱਜ ਵਧੀਆ ਖੇਡੇ, ਸਾਡਾ ਦਿਨ ਨਹੀਂ ਸੀ, ਅੱਜ ਤੁਹਾਡਾ ਦਿਨ ਸੀ। ਸੋ ਇਹ ਬਹੁਤ ਇੱਕ ਵਧੀਆ ਮੈਨੂੰ ਅੱਜ ਜਿਹੜਾ ਰੰਗਲੇ ਪੰਜਾਬ ਦਾ ਸੁਪਨਾ ਅਸੀਂ ਲੈ ਕੇ ਫਿਰਦੇ ਹਾਂ, ਮੈਨੂੰ ਇਹ ਘੁੰਗਰਾਲੀ ਰਾਜਪੂਤਾਂ ਦੇ ਇਸ ਗਰਾਊਂਡ 'ਚ ਪੰਜਾਬ ਦੇ ਕਾਫੀ ਰੰਗ ਜਿਹੜੇ ਨੇ ਉਹ ਮੈਨੂੰ ਨਜ਼ਰ ਆ ਰਹੇ ਨੇ ਔਰ ਉਮੀਦ ਹੈ। ਔਰ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਆਪਾਂ ਇੱਧਰ ਉੱਧਰ ਦਾ ਸੋਚਣਾ ਹੁਣ ਛੱਡ ਦਈਏ। ਮੈਂ ਹੁਣ ਅੰਮ੍ਰਿਤਸਰੋਂ ਹੀ ਆਇਆ, ਕੱਲ੍ਹ ਰਾਤ ਤੁਸੀਂ ਸੁਣਿਆ ਹੋਣਾ, ਉਹ ਉੱਥੋਂ ਆਪਾਂ ਨੂੰ ਇੱਧਰ ਨੂੰ ਭੇਜਣ ਲੱਗ ਗਏ। ਆਪਾਂ ਇੱਥੇ ਹੀ ਪ੍ਰਮਾਤਮਾ ਨੇ ਇੰਨਾ ਕੁਛ ਦਿੱਤਾ ਇਸ ਧਰਤੀ ਨੂੰ, ਦੱਸੋ ਮੈਨੂੰ ਕੀ ਨਹੀਂ ਹੈਗਾ ਸਾਡੇ ਕੋਲੇ। ਝੋਟੇ ਦੇ ਸਿਰ ਵਰਗੀ ਸਾਡੀ ਧਰਤੀ ਹੈ, 150 ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ, 90 ਮਣ ਝੋਨਾ, 60 ਮਣ ਕਣਕ। ਕਿਸੇ ਦੁਨੀਆ ਦੀ ਧਰਤੀ ਇੰਨੇ ਇੰਨੇ ਦਾਣੇ ਪੈਦਾ ਕਰਨ ਵਾਲੀ ਹੈ ਨਹੀਂ। ਕੌਮ ਸਾਡੀ ਮਿਹਨਤੀ ਹੈ, ਗੁਰੂਆਂ ਦਾ ਸਾਡੇ ਕੋਲ ਆਸ਼ੀਰਵਾਦ ਹੈ। ਕੋਈ ਪਿੰਡ ਇਹੋ ਜਿਹਾ ਨਹੀਂ ਹੋਣਾ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਜਾਂ ਗੁਰਦੁਆਰਾ ਸਾਹਿਬ ਜਾਂ ਕੋਈ ਕਿਸੇ ਸ਼ਹੀਦ ਦਾ ਬੁੱਤ ਨਾ ਹੋਵੇ। ਇੰਨੀ ਮਾਰਸ਼ਲ ਕੌਮ ਹੈ, ਆਪਾਂ ਕਿਉਂ ਉਹਨਾਂ ਕੋਲੇ ਜਾਈਏ? ਆਪਾਂ ਇੱਥੇ ਹੀ ਆਪਣਾ ਜਿਹੜਾ ਮਿਹਨਤ ਕਰਕੇ, ਕੰਮ ਕਾਰ ਕਰਕੇ, ਸਰਕਾਰ ਹੁਣ ਤੁਹਾਡੀ ਹੈ, ਜਿੰਨੇ ਮਰਜ਼ੀ ਮੌਕੇ ਲਓ, ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ ਇੱਕ ਪਰਿਵਾਰ 'ਚ, 50,000 ਨੌਕਰੀਆਂ 3 ਸਾਲਾਂ 'ਚ ਹੋ ਗਈਆਂ ਜੀ। ਅੱਜ ਹੀ ਮੈਨੂੰ ਇੱਕ ਕਿਸੇ ਦਾ ਮੈਸੇਜ ਆਇਆ, ਮੁੰਡਾ SDM ਲੱਗ ਗਿਆ ਜੀ ਆਮ ਘਰ ਦਾ। ਉਹਦੇ ਬਾਪੂ ਨੇ ਖੁਸ਼ੀ ਨਾਲ ਅੱਖਾਂ ਭਰ ਕੇ, ਦੇਖੋ ਹੰਝੂ ਦੋ ਤਰੀਕੇ ਨਾਲ ਹੀ ਆਉਂਦੇ ਨੇ, ਜਾਂ ਗਮੀ ਚ ਆਉਂਦੇ ਆ ਜਾਂ ਖੁਸ਼ੀ ਚ ਆਉਂਦੇ ਆ। ਉਹਨੇ ਖੁਸ਼ੀ ਨਾਲ ਅੱਖਾਂ ਭਰ ਕੇ ਕਿਹਾ ਕਿ ਸ਼ੁਕਰ ਹੈ ਸਾਡੇ ਆਮ ਘਰਾਂ ਦੇ ਧੀਆਂ ਪੁੱਤ ਵੀ ਜੱਜ SDM ਬਣਨ ਲੱਗੇ ਨੇ, ਨਹੀਂ ਆਪਾਂ ਨੂੰ ਤਾਂ ਚਪੜਾਸੀ ਰੱਖ ਰਹੇ ਸੀ ਬਸ।